ਨਿਊਜ਼ ਦੇਖਣ ਵਾਲੇ ਦਾ ਸਵਾਗਤ ਹੈ ਜੀ। ਕੁਲਵਿੰਦਰ ਸਿੰਘ ਦੀ ਤਰਫੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਅੱਜ ਆਏ ਸੀ ਜੀ ਆਲੋਵਾਲ ਪਿੰਡ ਪੰਜਾਬ, ਜਿੱਥੇ ਕਿ ਬਹੁਤ ਹੀ ਬੁਰਾ ਹਾਲ ਹੈ। ਹਾਲੇ ਵੀ ਇੱਥੇ ਪਾਣੀ ਥੋੜਾ ਥੋੜਾ ਘਟਿਆ ਹੈ, ਪਰ ਲੋਕ ਬਹੁਤ ਪਰੇਸ਼ਾਨ ਨੇ। ਆਓ ਤੁਹਾਨੂੰ ਦਿਖਾਈਏ ਅਸੀਂ ਕਿ ਇਹ ਦੱਸਣਗੇ ਤੁਹਾਨੂੰ ਕਿ ਇੱਥੇ ਕੀ ਪ੍ਰੋਬਲਮ ਚੱਲ ਰਹੀ ਹੈ। ਹਾਂਜੀ, ਕੀ ਪ੍ਰੋਬਲਮ ਹਾਲੇ ਵੀ ਚੱਲ ਰਹੀ ਹੈ?
ਇੱਥੇ ਜੀ ਆਪਣਾ ਜੀਰੀ ਤੇ ਆਪਣਾ ਆਹ ਫਸਲ ਖਤਮ, ਜ਼ੀਰੋ ਖਤਮ ਹੈ, ਕਣਕ ਵੀ ਨਹੀਂ ਹੋਣੀ। ਤੇ ਪਾਣੀ ਦੇਖ ਰਹੀ ਹੈ ਸਰਕਾਰ ਵੀ ਆਪਾਂ ਪਾਣੀ ਚੱਲਦਾ ਪੂਰਾ ਤੇ ਆਪਾਂ ਫਸਲਾਂ ਤਬਾਹ ਹੋ ਗਈਆਂ।
ਤੇ ਤੁਹਾਨੂੰ ਕੋਈ ਆਈ ਸਰਕਾਰ ਜਾਂ ਕੋਈ ਬੰਦੇ ਕੋਈ?
ਹਜੇ ਤੱਕ ਸਹੂਲਤ ਕਿਸੇ ਵੀ ਸਰਕਾਰ ਦੀ ਨਹੀਂ ਆਈ।
ਇਹ ਕਿਹੜਾ ਕਿਹੜਾ ਪਿੰਡ ਜਿਹੜਾ ਸਾਰਾ ਖਰਾਬ ਹੋਇਆ ਹੈ?
ਬਾਲਾਕੋਟ, ਅਵਾਨਕੋਟ, ਪਿੰਡ ਮਾਜਰੀ, ਖਰੋਟਾ ਤੇ ਖਰੋਟਾ, ਹਿੰਮਤਪੁਰ, ਕਿੰਮਤਪੁਰ ਤੇ ਹੋਰ ਕਿਹੜਾ?
ਹਾਂਜੀ।
ਰਣਜੀਤਪੁਰਾ ਤੇ ਅਸਪੁਰ ਤੇ ਬਾਲਾਕੋਟ, ਆਲੋਵਾਲ ਤੇ ਦੂਆ ਕਿਹੜਾ?
ਕਾਫੀ ਪਿੰਡ ਨੇ ਜਿਹੜੇ ਡੁੱਬੇ ਪਏ ਨੇ ਹਾਲੇ ਵੀ।
ਪਏ ਆ ਤੇ ਉੱਥੇ ਆਪ ਪਾਣੀ ਦੇ ਘੁੰਮ ਰਹੇ ਆ। ਫਿਰ ਆਹ ਜੀਰੀ ਦਿਖਾ ਦਿਓ, ਆਹ ਮੋਟਰਾਂ ਦਿਖਾ ਦਿਓ, ਇੱਧਰ ਦਿਖਾ ਦਿਓ ਵੀ ਆਪਾਂ।
ਤੁਹਾਡੀ ਕਿੰਨੀ ਜ਼ਮੀਨ ਹੈਗੀ ਸੀ?
ਜ਼ਮੀਨ ਸਾਡੀ ਆਪਾਂ ਥੋੜੀ ਜਿਹੀ, ਮੇਰੀ ਤਾਂ ਜਿਹੜੀ ਹੈ।
ਅੱਛਾ ਜੀ।
ਇੱਥੇ ਲੋਕਾਂ ਦੀ ਸਾਰਿਆਂ ਦੀ ਗਰੀਬ ਤਬਕਾ।
ਅੱਛਾ।
10 ਕਿੱਲਿਆਂ ਦੇ ਉੱਪਰ ਕਿਸੇ ਦੀ ਨਹੀਂ ਹੈ। ਜੇ ਮੇਰੀ 10 ਕਿੱਲੇ, ਮੈਂ ਲਿਬੜਿਆ ਸਰਦਾਰ ਨਹੀਂ ਹੈ, ਕਿਤੇ 5 ਹੈ, ਕਿਤੇ 4 ਹੈ, ਕਿਤੇ 20 ਹੈ, ਕਿਤੇ 30 ਹੈ।
ਪਰ ਸੇਵਾ ਕਰਨ ਵਾਲੇ ਵੀ ਆਏ ਇੱਥੇ, ਸੇਵਾ ਸੁਵਾ ਕਰਨ ਵਾਲੇ ਬੰਦੇ ਹਲੇ?
ਕਿਹੜੇ ਸੇਵਾ ਸਾਡੇ ਪਿੰਡਾਂ ਦੇ ਆਪਣੇ ਆਪ ਹੀ ਕਰਨ ਲੈਂਦੇ ਫਿਰ।
ਅੱਛਾ। ਹਾਂ। ਮਤਲਬ ਸਰਕਾਰ ਦੀ ਤਰਫੋਂ ਕੋਈ ਨੁਮਾਇੰਦਾ ਨਹੀਂ ਆਇਆ? ਕੋਈ ਪੁਲਿਸ ਵਾਲਾ, ਕੋਈ ਲੈ, ਕੋਈ ਮਤਲਬ ਨਹੀਂ ਹੈ।
ਉੱਪਰ ਤੇ ਆ ਕੇ ਮੁੜ ਜਵੇ, ਇਹਨੂੰ ਦੇਖੇ ਨਹੀਂ ਹੈ ਮੈਂ ਕੋਈ। ਮੈਂ ਆਪਣੀ ਅੱਖੀਂ ਦਾ ਸੀ ਉੱਥੇ ਅੰਮ੍ਰਿਤਸਰ।
ਹੁਣ ਕੀ ਕਹਿੰਦੇ ਨੇ ਕਿ ਆਇਆ ਕੋਈ ਬੰਦਾ, ਪਾਣੀ ਘਟੇਗਾ, ਵਧੇਗਾ, ਹਾਲੇ ਕੀ ਕਹਿੰਦੇ ਨੇ?
ਇਹ ਕੋਈ ਪਤਾ ਨਹੀਂ ਸਰਕਾਰਾਂ ਨੂੰ।
ਕੋਈ ਪਤਾ ਨਹੀਂ ਹੈ। ਆ ਦੇਖ ਸਕਦੇ ਹੋ ਤੁਸੀਂ, ਹਲੇ ਵੀ ਬਹੁਤ ਬੁਰਾ ਹਾਲ ਹੈ ਔਰ ਇੱਥੇ ਵੀ ਹਲੇ ਰਾਹਤ ਆਈ ਨਹੀਂ ਹੈ। ਦਿਖਾਓ, ਕੈਮਰਾਮੈਨ ਸਾਡੇ ਦਿਖਾਣਗੇ, ਇੱਧਰ ਵੀ ਬਹੁਤ ਪਾਣੀ ਹੈ, ਪਿੱਛੇ ਵੀ ਬਹੁਤ ਪਾਣੀ ਹੈ, ਸੜਕਾਂ ਤੇ ਪੂਰਾ ਪਾਣੀ ਭਰਿਆ ਹੋਇਆ ਹੈ। ਇਸ ਤੋਂ ਪਹਿਲੇ ਗੋਡੇ ਗੋਡੇ ਪਾਣੀ ਸੀ।
ਨਹੀਂ, ਨਹੀਂ, ਇੱਧਰ ਦੇਖੋ, ਗੋਡਾ ਗਿਆ।
ਆਹ ਦੇਖੋ ਤੁਸੀਂ, ਆਹ ਦੇਖੋ ਤੁਸੀਂ, ਇਹ ਜਾ ਕੇ ਤੁਹਾਨੂੰ ਦਿਖਾਉਂਦੇ ਨੇ, ਹਲੇ ਵੀ ਕਿੰਨਾ ਬੁਰਾ ਹਾਲ ਹੈ। ਆਹ ਦੇਖ ਲਓ ਤੁਸੀਂ, ਆਹ ਦੇਖ ਰਹੇ ਹੋ ਤੁਸੀਂ, ਆਹ ਕਿੰਨਾ ਪਾਣੀ। ਹਾਂਜੀ ਬਾਬਾ ਜੀ, ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਤੁਹਾਨੂੰ ਹੁਣ ਕੀ ਰੋਟੀ ਪਾਣੀ ਦੀ ਲੋੜ ਹੈ ਜਾਂ ਕਿਸ ਚੀਜ਼ ਦੀ ਲੋੜ ਹੈ?
ਬਾਬਾ ਜੀ, ਰੋਟੀ ਪਾਣੀ ਦੀ ਲੋੜ ਨਹੀਂ ਹੈ, ਸਾਡੇ ਫਸਲਾਂ ਦਾ ਮੁਆਵਜ਼ਾ ਮਿਲਣਾ ਚਾਹੀਦਾ ਤੇ ਆਪਾਂ ਸਾਡੇ ਡੰਗਰਾਂ ਨੂੰ ਚਾਰਾ ਚਾਹੀਦਾ ਤੇ ਪਿੰਡ ਬਾਲਾਕੋਟ, ਮਾਜਰੀ, ਅਸਪੁਰ, ਅਵਾਨਕੋਟ ਤੇ ਆਲੋਵਾਲ, ਖਰੋਟਾ, ਹਿੰਮਤਪੁਰ, ਕਿੰਮਤਪੁਰ।
ਅਸਪੁਰ, ਖਰੋਟਾ,
ਸਾਨੂੰ ਇੱਥੇ ਨਾ ਡੰਗਰਾਂ ਨੂੰ ਚਾਰਾ ਹੈ।
ਜ਼ਿਲ੍ਹਾ ਰੋਪੜ।
ਜ਼ਿਲ੍ਹਾ ਰੋਪੜ।
ਜ਼ਿਲ੍ਹਾ ਰੋਪੜ। ਭਰਤਗੜ੍ਹ।
ਭਰਤਗੜ੍ਹ।
ਹਾਂਜੀ।
ਠੀਕ ਹੈ।
ਚੌਂਕੀ ਭਰਤਗੜ੍ਹ।
ਇਹ ਜੀ 10-12 ਪਿੰਡ ਜਿੱਦਾਂ ਦੇ ਨੇੜੇ ਨੇੜੇ ਹੈਗੇ ਨੇ, ਇੱਥੇ ਹਾਲੇ ਤੱਕ ਚਾਰਾ ਆਇਆ ਨਹੀਂ। ਸਾਰਿਆਂ ਨੂੰ ਹੱਥ ਬੰਨ੍ਹ ਬੇਨਤੀ ਕਰਦੇ ਨੇ ਇਹ ਕਿ ਇੱਥੇ ਸਾਨੂੰ ਅਨਾਜ, ਰੋਟੀ, ਰਾਸ਼ਨ ਦੀ ਲੋੜ ਨਹੀਂ ਹੈ, ਚਾਰੇ ਦੀ ਲੋੜ ਹੈ।
ਕੱਪੜੇ ਲੋੜ ਨਹੀਂ ਹੈ।
ਕੱਪੜਾ ਕੁਪੜਾ ਕੁਝ ਨਹੀਂ ਚਾਹੀਦਾ, ਚਾਰੇ ਦੇ ਚਾਹੀਦੇ ਜੀ। ਜਿਵੇਂ ਤੁਸੀਂ ਤਰਨਤਾਰਨ ਸਾਈਡ ਸੇਵਾ ਕਰਦੇ ਹੋ, ਉਸ ਤਰੀਕੇ ਨਾਲ ਰੋਪੜ ਜ਼ਿਲ੍ਹੇ ਇਹ ਪਿੰਡ ਦੇ ਨਾਂ ਲੈ ਲਏ ਇਹਨਾਂ ਨੇ, ਇੱਥੇ ਆ ਕੇ ਵੱਧ ਤੋਂ ਵੱਧ ਸੇਵਾ ਕਰੋ।
ਮੇਰਾ ਨਾਮ ਲੈ ਲਓ, ਬਲਦੇਵ ਸਿੰਘ, ਮੇਰਾ ਪਿੰਡ ਬਾਲਾਕੋਟ।
ਹਾਂਜੀ, ਹਾਂਜੀ।
ਤੇ ਆਪਾਂ ਅਸੀਂ ਆਪਾਂ ਸੇਵਾ ਅੰਮ੍ਰਿਤਸਰ ਵੀ ਜਾ ਕੇ ਕਰਕੇ ਆਏ ਹਾਂ, ਹੁਣ ਫੇਰ ਜਾਣਾ 20 ਤਰੀਕ ਨੂੰ।
ਪਰ ਇਹ ਦੇਖ ਲਓ, ਇਹਨਾਂ ਦਾ ਆਪਣਾ ਪਿੰਡ ਵੀ ਨਾ ਸਾਰਾ ਖਰਾਬ ਹੈ।
ਕੱਪੜਾ ਲੀੜਾ ਉਹਨਾਂ ਲੈ ਕੇ ਜਾਣਾ,
ਇੱਥੇ ਪਿੰਡ ਦੇ ਬੰਦੇ ਅੰਦਰ ਫਸੇ ਹੋਏ ਨੇ।
ਲੈ ਕੇ ਗਏ।
ਇਹ ਹੁਣ ਸਾਨੂੰ ਮਿਲੇ ਨੇ ਬਜ਼ੁਰਗ, ਇਹ ਹੱਥ ਬੰਨ੍ਹ ਬੇਨਤੀ ਕਰਦੇ ਨੇ ਕਿ ਇੱਥੇ ਤੁਸੀਂ ਵੱਧ ਤੋਂ ਵੱਧ ਚਾਰਾ ਪਹੁੰਚਾਓ ਤੇ ਇੱਥੇ ਦੀ ਸੇਵਾ ਕਰੋ। ਇੱਥੇ ਹਾਲੇ ਇੱਕ ਵੀ ਟਰੱਕ ਨਹੀਂ ਆਇਆ, ਸੇਵਾ ਕਰਨ ਵਾਲਾ ਕੋਈ ਨਹੀਂ ਆਇਆ। ਤੇ ਜਿੰਨੀਆਂ ਵੀ ਜਥੇਬੰਦੀ ਹੈਗੀਆਂ ਨੇ, ਇਹ ਕਹਿੰਦੇ ਨੇ ਕਿ ਵੱਧ ਤੋਂ ਵੱਧ ਇੱਥੇ ਆ ਕੇ ਹੁਣ ਸਾਡੀ ਸੇਵਾ ਕਰੋ, ਸਾਡਾ ਮੁਸ਼ਕਿਲ ਟਾਈਮ ਚੱਲਦਾ ਜੀ। ਧੰਨਵਾਦ ਤੁਹਾਡਾ।
ਹੈ ਨਹੀਂ ਕੋਈ ਵੀ ਕਿਤੇ। ਫੇਰ ਅਗਲੇ ਸੋਚਦੇ ਵੀ ਪਹਿਲੀ ਤੱਕ ਤਿਲ ਫੁੱਲ ਜੋ ਹੈ, ਅਸੀਂ ਜਿੱਥੇ ਸਾਨੂੰ ਦਿਖਦਾ ਹੋਇਆ, ਅਸੀਂ ਆਪ ਕਿਸੇ ਦੇ ਸਰਪੰਚ ਨੂੰ ਨਹੀਂ ਦਿੱਤਾ, ਕਿਸੇ ਆਪਣਾ ਪਿੰਡ ਦੇ ਲੰਬੜਦਾਰ ਨੂੰ ਦਿੱਤਾ, ਜਿਹੜਾ ਅੱਖੀਂ ਦਿਖਦਾ।
ਹੁਣ ਵੈਸੇ ਤੁਹਾਨੂੰ ਇੱਥੇ ਪਿੰਡ 'ਚ ਆਪਾਂ ਨੂੰ ਕੀ ਚੀਜ਼ ਦੀ ਲੋੜ ਹੈ ਜ਼ਿਆਦਾ?
ਇੱਥੇ ਚਾਰੇ ਦੀ ਲੋੜ ਆ।
ਚਾਰੇ ਦੀ ਲੋੜ ਹੈ।
ਹਾਂਜੀ।
ਤਾਂ ਇੱਕ ਵਾਰੀ ਦੁਬਾਰਾ ਆਪਣੇ ਪਿੰਡ ਦੇ ਨਾਮ ਲਓ ਜਿਹੜੇ ਜਿਨ੍ਹਾਂ ਨੂੰ ਚਾਰੇ ਚਾਹੀਦੇ ਨੇ।
ਚਾਰਾ ਬਾਲਾਕੋਟ।
ਹਾਂਜੀ।
ਅਬਾਨਕੋਟ।
ਅੱਛਾ।
ਬਾਲਾਕੋਟ, ਅਬਾਨਕੋਟ, ਮਾਜਰੀ।
ਅੱਛਾ।
ਪਿੰਡ ਆਸਪੁਰ।
ਅੱਛਾ।
ਅਣਜੀਤਪੁਰਾ।
ਹਾਂਜੀ।
ਤੇ
ਖਰੋਟਾ।
ਖਰੋਟਾ।
ਹਿੰਮਤਪੁਰ।
ਹਿੰਮਤਪੁਰ।
ਇਹ ਰੋਪੜ ਜ਼ਿਲ੍ਹਾ ਆਂਦਾ, ਕਿਹੜਾ ਆਂਦਾ ਜੀ?
ਰੋਪੜ ਜ਼ਿਲ੍ਹਾ ਆਂਦਾ।
ਆ ਤੁਸੀਂ ਸੁਣ ਸਕਦੇ ਹੋ ਜੀ, ਰੋਪੜ ਜ਼ਿਲ੍ਹੇ ਦੇ ਅੰਦਰ ਕੋਈ ਹਲੇ ਮਦਦ ਨਹੀਂ ਆਈ। ਇੱਥੇ ਹਲੇ ਜਾਨਵਰਾਂ ਵਾਸਤੇ ਚਾਰਾ ਚਾਹੀਦਾ ਹੀ ਚਾਹੀਦਾ। ਅਗਰ ਤੁਹਾਨੂੰ ਲੱਗਦਾ ਹੈ ਕਿ ਅਗਰ ਉੱਧਰ ਪੂਰਾ ਹੋ ਗਿਆ ਹੋਏ ਤੇ ਇਸ ਏਰੀਏ 'ਚ ਵੀ ਆ ਕੇ ਤੁਸੀਂ ਸੇਵਾ ਕਰੋ।
ਇੱਧਰ ਦਾ ਹੀ ਪਾਣੀ ਗਿਆ ਉੱਧਰ, ਪਹਿਲਾਂ ਇੱਥੇ।
ਇੱਧਰ ਹੀ ਆਇਆ ਪਾਣੀ, ਪਰ ਉੱਧਰ ਗਿਆ ਹੈ। ਇੱਧਰ ਹਲੇ ਆਏ ਨਹੀਂ ਕੋਈ ਵੀ। ਇੱਧਰ ਵੀ ਅਸੀਂ ਸੰਗਤਾਂ ਨੂੰ, ਗੁਰਦੁਆਰੇ ਵਾਲਿਆਂ ਨੂੰ, ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇੱਥੇ ਵੀ ਆਓ ਤੇ ਇੱਥੇ ਸੇਵਾ ਕਰੋ, ਇੱਥੇ ਵੀ ਬਹੁਤ ਲੋੜ ਹੈ ਬੰਦਿਆਂ ਦੀ।
ਖਰੋਟੇ ਦੇ ਰਹਾਂ ਜੀ ਕਿੰਮਤਪੁਰ, ਹਿੰਮਤਪੁਰ।
ਹਿੰਮਤਪੁਰ।
ਦੋ ਪਿੰਡ।
ਇਹ ਦੋ ਪਿੰਡ ਬਹੁਤ ਬੁਰਾ ਹਾਲ ਹੈ ਇੱਥੇ।
ਇੱਧਰ ਗਾਹਾਂ ਹੋਰ ਲੈਣੇ ਆ ਭਰਤਗੜ੍ਹ।
ਹਾਂ।
ਬੇਲੀ।
ਇਸ ਏਰੀਏ 'ਚ ਕੋਈ ਨਹੀਂ ਆਇਆ ਕਿ ਹਾਲੇ ਕਿ ਪਹਿਲੇ ਇਹ ਏਰੀਆ ਹੀ ਸਾਰਾ ਖਰਾਬ ਹੋਇਆ, ਇਸ ਤੋਂ ਬਾਅਦ ਅੱਗੇ ਗਿਆ ਪਾਣੀ। ਇੱਥੇ ਹੀ ਬੰਨ ਟੁੱਟੇ ਨੇ, ਇੱਥੇ ਹੀ ਬੁਰਾ ਹਾਲ ਹੋਇਆ।
ਮੈਂ ਕੀਰਤਪੁਰ ਮੈਂ ਦੱਸ ਸਕਦਾ।
ਨਹੀਂ, ਖਾਲੀ ਚਾਰਾ ਨਹੀਂ ਚਾਹੀਦਾ ਇਹਨਾਂ ਨੂੰ, ਨਾਲ ਡੀਜ਼ਲ, ਪੈਟਰੋਲ। ਹਾਂਜੀ ਬਾਬਾ ਜੀ, ਕੀ ਕੀ ਕਹਿੰਦੇ ਤੁਸੀਂ?
ਡੀਜ਼ਲ ਚਾਹੀਦਾ ਜੀ।
ਡੀਜ਼ਲ ਵੀ ਚਾਹੀਦਾ।
ਡੀਜ਼ਲ ਚਾਹੀਦਾ ਤੇ ਜਿਹੜਾ ਮਾੜਾ ਮੋਟਾ ਮਸ਼ੀਨਰੀ ਪੈਟਰੋਲ ਵਾਲੀ ਹੈਗੀ ਆ ਵੀ ਬੰਨ੍ਹ ਲਾਣਾ ਕਿਤੇ, ਉਹ ਕਰਨਾ, ਉਹ ਚਾਹੀਦਾ।
ਹਾਂਜੀ, ਹਾਂਜੀ। ਇਹ ਤੁਸੀਂ
ਆਪਾਂ ਇਹ ਵਾਹਣ ਬੀਜਣ ਵਾਸਤੇ ਸਾਨੂੰ ਇਹ ਚਾਹੀਦੀ ਸਰਕਾਰ ਦੀ ਵੀ ਸਾਨੂੰ ਡੀਜ਼ਲ ਦਿੱਤਾ ਜਾਵੇ ਜਿੰਨਾ ਆਪਾਂ ਗਾਹਾਂ ਨੂੰ। ਆਹ ਫਸਲ ਵੀ ਗਈ, ਜੀਰੀ ਵੀ ਗਈ ਤੇ ਕਣਕ ਵੀ ਤਾਂ ਤਿਆਰ ਹੋਊਗੀ ਜੇ ਸਾਡੇ ਕੋਲ ਪੈਸਾ ਹੋਊਗਾ।
ਹਾਂਜੀ।
ਕਰਜ਼ੇ ਲਏ ਵੇ, ਕਰਜ਼ਾ ਮਾਫ ਹੋਣਾ ਚਾਹੀਦਾ।
ਇਹ ਤੁਸੀਂ ਕਹਿ ਰਹੇ ਜੀ, ਦੇਖੋ ਜੀ, ਸੰਗਤ ਨੂੰ ਉਹ ਸਰਕਾਰਾਂ ਨੂੰ ਕਹਿ ਰਹੇ ਨੇ ਜੀ, ਉਹਦੇ ਬਾਅਦ ਹੁਣ ਪਾਣੀ ਜਿਵੇਂ ਜਿਵੇਂ ਘਟ ਰਿਹਾ ਥੋੜਾ ਥੋੜਾ, ਤਾਂ ਇਹਨਾਂ ਨੂੰ ਡੀਜ਼ਲ ਵੀ ਚਾਹੀਦਾ ਹੈ। ਇੱਥੇ ਕੋਈ ਵੀ ਨਹੀਂ ਆਇਆ, ਨਾ ਤਾਂ ਕੋਈ ਮੀਡੀਆ ਵਾਲਾ ਆਇਆ, ਨਾ ਕੋਈ ਆਇਆ ਇੱਥੇ। ਇਸ ਕਰਕੇ ਹੱਥ ਬੰਨ੍ਹ ਬੇਨਤੀ ਹੈ ਇਹਨਾਂ ਦੀ ਕਿ ਇਹ ਰੋਪੜ ਜ਼ਿਲ੍ਹਾ ਹੈਗਾ, ਪਿੰਡ ਦੇ ਨਾਂ ਤੁਹਾਨੂੰ ਦੱਸਤੇ, ਜ਼ਿਆਦਾ ਤੋਂ ਜ਼ਿਆਦਾ ਸੇਵਾ ਕਰਨ ਇੱਥੇ ਆਓ। ਡੀਜ਼ਲ, ਪੈਟਰੋਲ, ਚਾਰਾ ਜਾਨਵਰਾਂ ਵਾਸਤੇ ਇਹੀ ਚੀਜ਼ਾਂ ਚਾਹੀਦੀਆਂ। ਧੰਨਵਾਦ ਜੀ।
ਬਸ।